ਨੂੰ ਤੋਰੀਏ। ਸਭ ਤੋਂ ਪਹਿਲਾਂ ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਤੀਰਥਾਂ ਦੀ ਮਹਿਮਾ। ਗੁਰੂ ਜੀ ਦੇ ਬਚਨ ਸੁਣ ਕੇ ਭਾਈ ਕਲਿਆਣੇ ਨੇ ਕਿਹਾ, ਮਹਾਰਾਜ, ਮੇਰੇ ਸਿਰ ਤੇ ਆਪਣਾ ਹੱਥ ਰੱਖਣਾ, ਮੈਂ ਤੁਹਾਡੇ ਭਰੋਸੇ ਤੇ ਆਪਣਾ ਕੰਮ ਕਰਾਂਗਾ। ਗੁਰੂ ਜੀ ਤੋਂ ਥਾਪੜਾ ਤੇ ਅਸ਼ੀਰਵਾਦ ਲੈ ਕੇ ਭਾਈ ਕਲਿਆਣ ਮੰਡੀ ਸ਼ਹਿਰ ਪਹੁੰਚ ਗਿਆ। ਕੁਝ ਦਿਨ ਜਦ ਬੀਤ ਗਈ ਤਾਂ ਭਾਈ ਕਲਿਆਣੇ ਨੇ ਰਾਜੇ ਨੂੰ ਮਿਲ ਕੇ ਉਸ ਨੂੰ ਗੁਰੂ ਘਰ ਦੀ ਮਹਿਮਾ ਦੱਸੀ ਅਤੇ ਗੁਰੂ ਜੀ ਦੇ ਬਚਨ ਦੱਸੇ। ਗੱਜ ਕੇ ਆਖੋ ਸਤਨਾਮ ਸ੍ਰੀ। ਭਾਈ ਕਲਿਆਣਾ ਜੀ, ਗੁਰੂ ਜੀ ਦੀ ਮਹਿਮਾ ਸੁਣ ਕੇ ਰਾਜਾ ਭਾਈ ਕਲਿਆਣੇ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਅੰਮ੍ਰਿਤਸਰ ਰਾਮਦਾਸਪੁਰ ਆਇਆ। ਉਸ ਸਮੇਂ ਗੁਰੂ ਜੀ ਦੀਵਾਨ ਵਿੱਚ ਇੱਕ ਸਿੱਖ ਦੱਖਣੀ ਓੰਕਾਰ ਦਾ ਪਾਠ ਕਰ ਰਿਹਾ ਸੀ। ਜਦ ਰਾਜੇ ਨੇ ਪਾਠ ਕਰਦੇ ਸਿੱਖ ਪਾਸੋਂ ਇਹ ਤੁਕ ਸੁਣੀ ਕਿ ਲੇਖ ਨ ਮਿਟਹੀ ਹੇ ਸਖੀ, ਜੋ ਲਿਖਿਆ ਕਰਤਾਰ, ਤਾਂ ਰਾਜੇ ਦੇ ਮਨ ਵਿੱਚ ਸ਼ੰਕਾ ਉਤਪੰਨ ਹੋ ਗਿਆ ਕਿ ਜੇਕਰ ਦਾ ਲਿਖਿਆ ਹੋਇਆ ਲੇਖ ਮਿਟ ਹੀ ਨਹੀਂ ਸਕਦਾ, ਤਾਂ ਫਿਰ ਗੁਰੂ ਜੀ ਦੇ ਦਰਸ਼ਨ ਕਰਨ ਦਾ ਕੀ ਲਾਭ ਹੈ? ਗੱਜ ਕੇ ਆਖੋ ਸਤ। ਮੰਡੀ ਦੇ ਜਿੱਥੇ ਰਾਜੇ ਦਾ ਨਾਮ, ਮੰਡੀ ਦੇ ਜਿਸ ਰਾਜੇ ਦਾ ਨਾਮ ਹਰੀ ਸੈਨ ਸੀ, ਜਦ ਦੀਵਾਨ ਦੀ ਸਮਾਪਤੀ ਹੋਈ ਤਾਂ ਉਸਨੇ ਪੁੱਛਿਆ, ਮਹਾਰਾਜ, ਇਸ ਤੁਕ ਦਾ ਲੇਖ ਨ ਮਿਟਹੀ ਹੇ ਸਖੀ, ਜੋ ਲਿਖਿਆ ਕਰਤਾਰ, ਕੀ ਮਤਲਬ ਹੈ? ਜੇਕਰ ਲਿਖਿਆ ਮਿਟ ਹੀ ਨਹੀਂ ਸਕਦਾ, ਤਾਂ ਫਿਰ ਤੁਹਾਡੀ ਸ਼ਰਨ ਪਰਸਨ, ਦਰਸ਼ਨ ਪਰਸਨ ਅਤੇ ਸਿੱਖ ਬਣਨ ਦਾ ਕੀ ਲਾਭ ਹੈ? ਗੁਰੂ ਜੀ ਨੇ ਕਿਹਾ, ਤੈਨੂੰ ਇਸ ਗੱਲ ਦਾ ਆਪੇ ਹੀ 2-3 ਦਿਨਾਂ ਵਿੱਚ ਪਤਾ ਲੱਗ ਜਾਵੇਗਾ। ਗੁਰੂ ਜੀ ਦਾ ਇਹ ਬਚਨ ਸੁਣ ਕੇ ਰਾਜਾ ਆਪਣੇ ਡੇਰੇ ਚਲਾ ਗਿਆ। ਕਹਿੰਦੇ ਜਦ ਉਸ ਰਾਤ ਨੂੰ ਸੁੱਤਾ ਤਾਂ ਉਸਨੇ ਸੁਪਨੇ ਵਿੱਚ ਵੇਖਿਆ ਕਿ ਉਸਨੇ ਮਰ ਕੇ ਇੱਕ ਚੰਡਾਲ ਦੇ ਘਰ ਵਿੱਚ ਜਨਮ ਲਿਆ ਹੈ। ਜਵਾਨ ਹੋ ਕੇ ਉਸ ਦਾ ਵਿਆਹ ਹੋਇਆ, ਧੀਆਂ ਪੁੱਤਰ ਪੈਦਾ ਹੋਏ ਅਤੇ ਉਹ ਬਹੁਤ ਵੱਡਾ ਪਰਿਵਾਰੀ ਹੋ ਗਿਆ। ਸਮਾਂ ਪਾ ਕੇ ਉਸ ਦੀ ਮੌਤ ਹੋ ਗਈ। ਇਹ ਸੁਪਨਾ ਵਾਰਤਾ ਉਪਰੰਤ ਉਸ ਨੂੰ ਜਾਗ ਆ ਗਈ।
ਉਹ ਆਪਣੇ ਸੁਪਨੇ ਨੂੰ ਯਾਦ ਕਰਕੇ ਬੜਾ ਹੈਰਾਨ ਤੇ ਵਿਆਕੁਲ ਹੋਇਆ। ਦੂਸਰੇ ਦਿਨ ਰਾਜਾ ਜਦ ਆਪਣੇ ਦਿਲ ਪਰਚਾਵੇ ਵਾਸਤੇ ਸ਼ਿਕਾਰ ਗਿਆ, ਉਸਨੇ ਇੱਕ ਹਿਰਨ ਦੇ ਪਿੱਛੇ ਘੋੜਾ ਦੌੜਾਇਆ। ਹਿਰਨ ਦੂਰ ਨਿਕਲ ਗਿਆ ਤੇ ਰਾਜਾ ਕੁਝ ਸਮਾਂ ਸਾਹ ਲੈ ਕੇ ਵਾਸਤੇ ਇੱਕ ਪਿੰਡ ਦੇ ਲਾਗੇ ਇੱਕ ਬਿਰਛ ਹੇਠ ਆ ਬੈਠ ਗਿਆ। ਉੱਥੇ ਬੈਠ ਕੇ ਇੱਕ ਆਦਮੀ ਉੱਥੇ ਬੈਠਾ ਵੇਖ ਕੇ ਇੱਕ ਆਦਮੀ ਨੇ ਉਸ ਦੇ ਸੁਪਨਾਈ ਘਰ ਜਾ ਕੇ ਦੱਸਿਆ ਕਿ ਤੁਹਾਡਾ ਆਦਮੀ ਬਾਹਰ ਬਿਰਛ ਹੇਠਾਂ ਬੈਠਾ ਹੈ, ਉਸਨੇ ਬੜੇ ਸੋਹਣੇ ਰਾਜਿਆਂ ਵਾਲੇ ਕੱਪੜੇ ਪਾਏ ਹੋਏ ਹਨ ਤੇ ਆਪਣਾ ਪਾਸ ਇੱਕ ਬੜਾ ਸੁੰਦਰ ਘੋੜਾ ਬੱਧਾ ਹੋਇਆ ਹੈ। ਇਹ ਗੱਲ ਸੁਣਦੇ ਹੀ ਉਸ ਦਾ ਸਾਰਾ ਸੁਪਨਾਈ ਪਰਿਵਾਰ ਅਤੇ ਹੋਰ ਵੀ ਆਂਢ ਗੁਆਂਢ ਜਿਸ ਨੇ ਸੁਣਿਆ, ਉਸ ਪਾ ਦੌੜ ਕੇ ਆ ਗਈ। ਧੀਆਂ ਪੁੱਤਰ ਇਸਤਰੀ ਰਾਜੇ ਨੂੰ ਫੜ ਕੇ ਆਪਣੇ ਘਰ ਜੋਰੋ ਜੋਰੀ ਲੈ ਗਈ। ਉਸ ਦੀ ਇਕੱਲੇ ਦੀ ਕੋਈ ਪੇਸ਼ ਨਾ ਜਾਵੇ। ਉਹ ਬੜਾ ਘਬਰਾਇਆ ਹੋਇਆ ਅਤੇ ਅਤਿਅੰਤ ਦੁਖੀ ਹੋ ਕੇ ਆਪਣਾ ਮਨ ਅੰਦਰ ਹੀ ਗੁਰੂ ਜੀ ਅੱਗੇ ਅਰਦਾਸਾਂ ਕਰਨ ਲੱਗਾ ਕਿ ਮਹਾਰਾਜ, ਮੈਨੂੰ ਇਸ ਫਾਹੀ ਵਿੱਚੋਂ ਬਚਾਓ, ਮੈਂ ਤੁਹਾਡੀ ਸ਼ਰਨ ਆਇਆ ਹੈ ਤੇ ਮੈਨੂੰ ਇਹ ਬਿਪਤਾ ਪੈ ਗਈ ਕਿ ਮੈਨੂੰ ਇਸ ਤੋਂ ਬਚਾਓ। ਅਤੇ ਆ ਜਦ ਬਹੁਤ ਬੇਨਤੀਆਂ ਕੀਤੀਆਂ ਤੇ ਅੰਤਰਜਾਮੀ ਸਤਿਗੁਰੂ ਜੀ, ਜੋ ਰਾਜੇ ਦਾ ਇਹ ਕੌਤਕ ਰਚਨਹਾਰ ਸਨ, ਸਿੰਘ ਹੀ ਆਪਣੇ ਸਿੱਖਾਂ ਨਾਲ ਉੱਥੇ ਪਹੁੰਚ ਗਏ। ਜਦ ਗੁਰੂ ਜੀ ਨੇ ਉਹਨਾਂ ਚੰਡਾਲ ਲੋਕਾਂ ਨੂੰ ਪੁੱਛਿਆ ਕਿ ਤੁਸੀਂ ਇਸ ਨੂੰ ਕਿਉਂ ਫੜਿਆ ਹੋਇਆ ਹੈ, ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਇਸ ਦੀਆਂ ਧੀਆਂ ਪੁੱਤ ਹੈ, ਇਹ ਸਾਡਾ ਪਿਓ ਹੈ, 2 ਦਿਨ ਪਹਿਲਾਂ ਮਰ ਗਿਆ ਸੀ, ਇਸ ਨੂੰ ਅਸੀਂ ਕਬਰ ਵਿੱਚ ਦੱਬ ਆਏ ਸੀ, ਉੱਥੇ ਨਿਕਲ ਕੇ ਸੋਹਣੇ ਕੱਪੜੇ ਪਾ ਕੇ ਬੈਠ ਰਿਹਾ ਹੈ ਤੇ ਘਰ ਨਹੀਂ ਜਾਂਦਾ। ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਇਹ ਤੁਹਾਡਾ ਪਿਓ ਨਹੀਂ, ਤੁਸੀਂ ਆਪਣੇ ਪਿਓ ਦੀ ਕਬਰ ਪੁੱਟ ਕੇ ਵੇਖ ਲਓ। ਜਦ ਉਹਨਾਂ ਨੇ ਕਬਰ ਪੁੱਟ ਕੇ ਵੇਖੀ ਤਾਂ ਉਸ ਵਿੱਚ ਆਪਣੇ ਮੁਰਦਾ ਪਿਓ ਦੀ ਲਾਸ਼ ਜਿਉਂਦੀ ਤਿਉਂ ਵੇਖ ਕੇ ਉਹਨਾਂ ਨੂੰ ਯਕੀਨ ਹੋ ਗਿਆ ਇਹ ਕਿ ਸਾਡਾ ਪਿਓ ਨਹੀਂ, ਸਾਨੂੰ ਇਸ ਦੇ ਸਾਡੇ ਪਿਓ ਨਾਲ ਸ਼ਕਲ ਸੂਰਤ ਮਿਲਦੀ ਵੇਖ ਕੇ ਭੁਲੇਖਾ ਲੱਗਾ ਹੈ। ਇਸ ਤਰ੍ਹਾਂ ਜਦ ਰਾਜੇ ਦੀ ਖਲਾਸੀ ਹੋ ਗਈ ਤਾਂ ਡੇਰੇ ਆਣ ਕੇ ਗੁਰੂ ਜੀ ਨੇ ਉਸ ਨੂੰ ਕਿਹਾ, ਰਾਜਨ, ਗੁਰੂ ਜੀ ਦੀ ਸ਼ਰਨ ਆਉਣ ਦਾ ਇਹ ਲਾਭ ਹੋਇਆ ਹੈ ਕਿ ਇੱਥੋਂ ਇੱਥੋਂ ਮਰ ਮਰ ਕਰਕੇ ਜਿਹੜੀ ਤੂੰ ਚੰਡਾਲ ਜੂਨ ਭੋਗਣਾ ਸੀ, ਉਹ ਸੁਪਨੇ ਵਿੱਚ ਹੀ ਸਾਰੀ ਭੋਗ ਲਈ ਹੈ। ਕਰਤਾਰ ਦਾ ਲਿਖਿਆ ਹੋਇਆ ਲੇਖ ਵੀ ਨਾ ਮਿਟਿਆ ਅਤੇ ਸਤ ਸੰਗਤ ਵਿੱਚ ਆਉਣ ਕਰਕੇ ਉਹ ਭੋਗਿਆ ਵੀ ਸੁਪਨੇ ਵਿੱਚ ਗਿਆ। ਇਸ ਤਰ੍ਹਾਂ ਦੋਵੇਂ ਗੱਲਾਂ ਠੀਕ ਹੋ ਗਈਆਂ। ਇਹ ਬਚਨ ਸੁਣ ਕੇ ਰਾਜੇ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਗੁਰੂ ਘਰ ਦਾ ਪੱਕਾ ਸੇਵਕ ਬਣ ਕੇ ਅੰਮ੍ਰਿਤ ਸਰੋਵਰ ਦੀ ਧਨ ਨਾਲ ਬਹੁਤ ਸੇਵਾ ਕੀਤੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਇਸ ਸਾਖੀ ਦਾ ਭਾਵ ਆਪਾਂ ਸਮਝ ਗਏ ਹਾਂ ਕਿ ਮੇਟ ਨਾ ਲਿਖੀ ਹੇ ਸਖੀ ਜੋ ਲਿਖਿਆ ਕਰਤਾਰ। ਦੱਖਣੀ ਓੰਕਾਰ ਦਾ ਇਹ ਸ਼ਬਦ ਹੈ ਕਿ ਰਾਜੇ ਦੇ ਮਨ ਦੇ ਵਿੱਚ ਸ਼ੰਕਾ ਗਈ ਕਿ ਜੇ ਲੇਖ ਹੀ ਨਹੀਂ ਮਿਟ ਸਕਦਾ ਤਾਂ ਸਤ ਸੰਗਤ ਕਰਨ ਦਾ ਕੀ ਫਾਇਦਾ। ਸਤਿਗੁਰੂ ਜੀ ਨੇ ਉਹ ਇਹ ਬਚਨ ਪੁੱਛਿਆ, ਕਹਿੰਦੇ ਮਹਾਰਾਜ ਕਿ ਗੁਰਬਾਣੀ ਦੇ ਵਿੱਚ ਇਹ ਤੁਕ ਆਈ ਤੇ ਮੈਨੂੰ ਸ਼ੰਕਾ ਹੋ ਗਈ ਹੈ। ਸਤਿਗੁਰੂ ਜੀ ਕਹਿਣ ਲੱਗੇ, 2-3 ਦਿਨ ਰੁਕ ਜਾ, ਤੇਰੇ ਸਵਾਲ ਦਾ ਜਵਾਬ ਮਿਲੇਗਾ। ਰਾਤ ਨੂੰ ਸੁਪਨਾ ਆਇਆ, ਚੰਡਾਲ ਦੇ ਘਰੇ ਜਨਮ ਹੋਇਆ, ਨੌਜਵਾਨ ਹੋਇਆ, ਵਿਆਹਿਆ ਗਿਆ, ਪੁੱਤਾਂ ਧੀਆਂ ਹੋ ਗਈਆਂ, ਗਰੀਬੀ ਦੇ ਨਾਲ ਅਤੀ ਦੁਖੀ ਹੈ। ਅੱਖ ਖੁੱਲੀ ਕੇ ਦੇਖਿਆ ਸੁਪਨਾ ਹੈ। ਫੇਰ ਜਦੋਂ ਇਹ ਸ਼ਿਕਾਰ ਖੇਡਣ ਮਨ ਪਰਚਾਵੇ ਵਾਸਤੇ ਜਾਂਦਾ ਤੇ ਅੱਗੇ ਇਹ ਥੱਕ ਹਾਰ ਕੇ ਉੱਥੇ ਬਿਰਛ ਥੱਲੇ ਬੈਠ ਜਾਂਦਾ। ਇੱਕ ਆਦਮੀ ਨੇ ਨਗਰ ਦੇ ਨੇ ਦੇਖਿਆ ਕਿ ਉਹੀ ਬੈਠਾ ਹੈ ਜਿਹੜਾ ਕਈ ਦਿਨ ਹੋ ਗਿਆ ਮਰ ਗਿਆ ਸੀਗਾ, ਕਬਰ ਦੇ ਵਿੱਚ ਦਫਨਾਇਆ ਗਿਆ ਸੀ। ਘਰ ਜਾ ਕੇ ਦੱਸਿਆ, ਸਾਰਾ ਪਰਿਵਾਰ, ਪੁੱਤ, ਧੀ, ਘਰ ਵਾਲੀ, ਆਂਢ ਗੁਆਂਢ, ਨਗਰ ਦੀ ਪੰਚਾਇਤ ਸਾਰੀ ਆਈ। ਦੇਖਿਆ ਕਿ ਇਹ ਤਾਂ ਮਰਿਆ ਹੋਇਆ, ਸੋਹਣੇ ਬਸਤਰ ਰਾਜੇ ਮਹਾਰਾਜੇ ਵਾਲੇ ਪਾ ਕੇ ਬੈਠਾ ਹੈ। ਤੇ ਫੜ ਕੇ ਲੈ ਗਏ ਤੇ ਅਰਦਾਸਾਂ ਕਰਦਾ, ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਛੁਡਾਓ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸਿੱਖਾਂ ਸਮੇਤ ਗਏ, ਜਾ ਕੇ ਦੱਸਿਆ, ਪੁੱਛਿਆ ਜਾ ਕੇ ਵੀ ਕੀ ਗੱਲ ਹੈ। ਕਹਿੰਦੇ ਮਹਾਰਾਜ ਸਾਡਾ ਆਦਮੀ ਮਰ ਗਿਆ ਸੀ, ਕਬਰ ਵਿੱਚ ਦਫਨਾਇਆ ਸੀ, ਹੁਣ ਰਾਜੇ ਮਹਾਰਾਜੇ ਕੱਪੜੇ ਪਾ ਕੇ ਬੈਠਾ, ਘਰ ਨਹੀਂ ਜਾਂਦਾ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਤੇ ਉਹ ਕਬਰ ਪਟਾਈ, ਉਹਦੇ ਵਿੱਚੋਂ ਨਿਕਲਿਆ ਉਹ ਉਹਨਾਂ ਦਾ ਜਿਹੜਾ ਬੱਚਿਆਂ ਦਾ ਪਿਤਾ ਸੀਗਾ। ਫੇਰ ਉਹਨੂੰ ਛੱਡਿਆ ਤੇ ਸਤਿਗੁਰੂ ਜੀ ਨੇ ਦੱਸ ਦਿੱਤਾ ਇੱਥੇ ਇਹਦਾ ਭਾਵ ਇਹ ਹੈ ਕਿ ਲੇਖ ਨ ਮਿਟਹੀ ਸੇ ਸਖੀ ਜੋ ਲਿਖਿਆ ਕਰਤਾਰ। ਸਤਿਗੁਰੂ ਜੀ ਨੇ ਦੱਸਿਆ ਕਿ ਹੇ ਰਾਜਨ, ਨਿਰੰਕਾਰ ਦਾ ਹੁਕਮ ਵੀ ਪੂਰਾ ਹੋਇਆ, ਤੂੰ ਸੁਪਨੇ ਦੇ ਵਿੱਚ ਭੋਗ ਲਿਆ ਤੇ ਸਤ ਸੰਗਤ ਵਿੱਚ ਆ ਕੇ ਉਹ ਮਿਟ ਵੀ ਗਿਆ ਜਿਹੜਾ ਚੰਡਾਲ ਦੇ ਘਰ ਜਨਮ ਹੋਣਾ ਸੀ। ਗੱਜ ਕੇ ਆਖੋ ਸਤਿਨਾਮ ਸ੍ਰੀ।
ਸੰਤੋਖ ਸਰ ਦੀ ਸੇਵਾ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਗੁਰੂ ਪਿਤਾ ਜੀ ਦੇ ਬਚਨ ਯਾਦ ਕਰਕੇ ਇੱਕ ਸਾਡੀ ਸੇਵਾ, ਇਹ ਤੀਰਥਾਂ ਦੀ ਸੇਵਾ ਹੈ। ਅੰਮ੍ਰਿਤ ਸਰੋਵਰ ਦੀ ਸੇਵਾ ਉਪਰੰਤ ਸੰਤੋਖ ਸਰ ਦੀ ਸੇਵਾ ਆਰੰਭ ਕਰਨ ਦਾ ਵਿਚਾਰ ਬਣਾਇਆ। ਇਹ ਸਰੋਵਰ ਨੂੰ ਪਹਿਲਾਂ ਸ੍ਰੀ ਗੁਰੂ ਰਾਮਦਾਸ ਜੀ ਨੇ ਆਰੰਭ ਕਰਾਇਆ ਸੀ। ਇਸ ਦੇ ਪੁੱਟੇ ਹੋਏ ਟੋਏ ਵਿੱਚ ਮੀਂਹ ਦਾ ਪਾਣੀ ਇਕੱਠਾ ਹੋਇਆ ਸੀ ਤੇ ਚਾਰ ਚੁਫੇਰੇ ਬੇਰੀਆਂ ਦੇ ਅਤੇ ਹੋਰ ਬਿਰਛਾਂ ਦੇ ਬਹੁਤ ਬੂਟੇ ਖੜ੍ਹੇ ਸਨ। ਸੇਵਾ ਦੀ ਵਿਚਾਰ ਪੱਕੀ ਕਰਕੇ ਗੁਰੂ ਅਰਜਨ ਦੇਵ ਜੀ ਕੁਝ ਮੁਖੀ ਸਿੱਖਾਂ ਨੂੰ ਨਾਲ ਲੈ ਕੇ ਇਸ ਦੇ ਕਿਨਾਰੇ ਇੱਕ ਟਾਹਲੀ ਹੇਠਾਂ ਆਣ ਬੈਠੇ। ਬਹੁਤ ਸਾਰੇ ਮਜ਼ਦੂਰ ਅਤੇ ਸਿੱਖ ਸੇਵਕਾਂ ਨੂੰ ਸਰੋਵਰ ਨੂੰ ਪੁੱਟਣ ਵਾਸਤੇ ਲਾ ਦਿੱਤਾ ਅਤੇ ਬੜੇ ਉਤਸ਼ਾਹ ਤੇ ਪ੍ਰੇਮ ਨਾਲ ਪਰਤ ਦਿਨ ਪੁਟਾਈ ਹੋ ਰਹੀ ਸੀ। ਇੱਕ ਦਿਨ ਮਿੱਟੀ ਦੇ ਬਹੁਤ ਹੇਠੋਂ ਇੱਕ ਗੋਲਾਕਾਰ ਮੱਠ ਨਿਕਲਿਆ, ਜਿਸ ਵਿੱਚ ਇੱਕ ਜੋਗੀ ਸਮਾਧੀ ਲਾ ਕੇ ਬੈਠਾ ਹੋਇਆ ਸੀ। ਗੁਰੂ ਜੀ ਨੇ ਉਸ ਨੂੰ ਮੱਖਣ ਵਿੱਚ ਮਿਲਾ ਕੇ ਕੇਸਰ ਕਸਤੂਰੀ ਦੀ ਮਾਸ ਉਸ ਦੇ ਸਿਰ ਪੈਰਾਂ ਤੇ ਕਰਕੇ ਉਸ ਦੀ ਸਮਾਧੀ ਖੁਲ੍ਹਾਈ। ਜਦ ਸਮਾਧੀ ਖੁੱਲ੍ਹੀ, ਉਸ ਜੋਗੀ ਨੇ ਬਾਬਾ ਬੁੱਢਾ ਜੀ ਨੂੰ, ਬਾਬਾ ਬੁੱਢਾ ਜੀ ਜੋ ਗੁਰੂ ਜੀ ਦੇ ਨਾਲ ਉਸਦੇ ਸਾਹਮਣੇ ਖੜ੍ਹੇ ਸਨ, ਪੁੱਛਿਆ ਕਿ ਇਹ ਕਿਹੜਾ ਯੁੱਗ ਹੈ ਅਤੇ ਆਪ ਕੌਣ ਹੋ? ਬਾਬਾ ਬੁੱਢਾ ਜੀ ਨੇ ਦੱਸਿਆ ਕਿ ਇਹ ਕਲਯੁਗ ਦਾ ਸਮਾਂ ਹੈ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਤੇ ਪੰਜਵੇਂ ਥਾਂ ਇਹ ਗੁਰੂ ਅਰਜਨ ਦੇਵ ਜੀ ਖੜ੍ਹੇ ਹਨ। ਇਹ ਗੱਲ ਸੁਣ ਕੇ ਜੋਗੀ ਨੇ ਕਿਹਾ, ਮੇਰਾ ਤਪ ਪੂਰਨ ਹੋ ਗਿਆ ਹੈ। ਮੇਰੇ ਗੁਰੂ ਦਾ ਮੈਨੂੰ ਬਚਨ ਹੋਇਆ ਸੀ ਕਿ ਜਦ ਕਲਯੁਗ ਦਾ ਸਮਾਂ ਆਵੇਗਾ ਅਤੇ ਤੂੰ ਗੁਰੂ ਅਵਤਾਰ ਦੇ ਦਰਸ਼ਨ ਕਰੇਗਾ ਤਾਂ ਤੇਰੀ ਕਲਿਆਣ ਹੋਵੇਗੀ। ਜੋ ਅੱਜ ਉਹ ਸਮਾਂ ਆ ਗਿਆ ਹੈ, ਮੇਰੇ ਮਨ ਨੂੰ ਸ਼ਾਂਤ ਹੋ ਗਈ ਹੈ। ਇਹ ਬਚਨ ਕਰਕੇ ਜੋਗੀ ਨੇ ਹੱਥ ਜੋੜ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਆਪਣਾ ਸਰੀਰ ਤਿਆਗ ਕੇ ਪਰਮ ਪਦ ਨੂੰ ਪ੍ਰਾਪਤ ਹੋਇਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਉਪਰੰਤ ਸਰੋਵਰ ਦੀ ਕਾਰ ਬੜੇ ਉਤਸ਼ਾਹ ਨਾਲ ਹੁੰਦੀ ਰਹੀ ਅਤੇ ਫੱਗਣ ਸੰਮਤ 1645 ਵਿੱਚ ਸੰਪੂਰਨ ਕਰਕੇ ਇਸ ਨੂੰ ਜਲ ਨਾਲ ਭਰ ਦਿੱਤਾ ਗਿਆ। ਸਿੱਖ ਸੰਗਤਾਂ ਇਸ ਵਿੱਚ ਇਸ਼ਨਾਨ ਕਰਕੇ ਸ਼ਾਂਤੀ ਸੁੱਖ ਪ੍ਰਾਪਤ ਹੋਣ ਲੱਗੀਆਂ। ਜਿਸ ਟਾਹਲੀ ਹੇਠਾਂ ਬੈਠ ਕੇ ਗੁਰੂ ਜੀ ਸਰੋਵਰ ਦੀ ਕਾਰ ਸੇਵਾ ਕਰਾਉਂਦੇ ਹੁੰਦੇ ਸਨ, ਉਥੇ ਗੁਰਦੁਆਰਾ ਟਾਹਲੀ ਸਾਹਿਬ ਸੁਸ਼ੋਭਿਤ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹ ਸੰਤੋਖਸਰ ਦੀ ਜਿਹੜੀ ਤੁਸੀਂ ਕਥਾ ਸੁਣੀ ਹੈ, ਗੁਰੂ ਰਾਮਦਾਸ ਮਹਾਰਾਜ ਜੀ ਨੇ ਸ਼ੁਰੂ ਕਰਾਈ ਸੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੰਪੂਰਨ ਕਰਾਈ ਇਸ ਸਰੋਵਰ ਨੂੰ। ਤੇ ਜਦੋਂ ਇਸ ਨੂੰ ਪੱਟਿਆ ਤੇ ਇਹਦੇ ਵਿੱਚੋਂ ਮੱਟ ਨਿਕਲਿਆ ਤੇ ਮੱਟ ਦੇ ਵਿੱਚੋਂ ਇੱਕ ਜੋਗੀ ਨਿਕਲਿਆ। ਤੇ ਜਦੋਂ ਉਹ ਮੱਟ ਦੇ ਵਿੱਚੋਂ ਜੋਗੀ ਨੂੰ ਮਾਲਸ਼ ਕਰਵਾਈ ਤੇ ਦੇਖਿਆ, ਕਹਿਣ ਲੱਗੇ, ਤੁਸੀਂ ਕੌਣ ਹੈ? ਬਾਬਾ ਬੁੱਢਾ ਜੀ ਨੇ ਦੱਸਿਆ। ਸਮਾਂ ਪੁੱਛਿਆ ਵੀ ਸਮਾਂ ਕੀ ਹੈ, ਕਿ ਕਿਹੜਾ ਯੁੱਗ ਹੈ? ਕਹਿੰਦਾ, ਮੈਂ ਸਤਯੁਗ ਦਾ ਬੈਠਾ ਹੋਇਆ ਹੈ। ਮੇਰੇ ਗੁਰੂ ਨੇ ਆਖਿਆ ਸੀਗਾ ਕਿ ਕਲਯੁਗ ਦੇ ਵਿੱਚ ਅਵਤਾਰ ਜਿਹੜਾ ਆਵੇਗਾ, ਤੇਰਾ ਉਧਾਰ ਹੋਵੇਗਾ। ਬਾਬਾ ਬੁੱਢਾ ਜੀ ਨੇ ਦੱਸਿਆ ਕਿ ਇਸ ਟਾਈਮ ਤੇ ਕਲਯੁਗ ਦੇ ਅਵਤਾਰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਦੀ ਤੇ ਬਿਰਾਜਮਾਨ ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ ਨੇ, ਇਹ ਤੁਹਾਡੇ ਸਾਹਮਣੇ ਖੜੇ ਨੇ। ਤੇ ਉਸ ਮੱਟ ਦੇ ਵਿੱਚੋਂ ਜਿਹੜਾ ਜੋਗੀ ਨਿਕਲਿਆ ਸੀਗਾ, ਹੱਥ ਜੋੜ ਕੇ ਅਰਦਾਸ ਕੀਤੀ ਤੇ ਨਾਲ ਦੀ ਨਾਲ ਹੀ ਪ੍ਰਾਣ ਤਿਆਗ ਕੇ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੀ ਗੋਦ ਦੇ ਵਿੱਚ ਚਲਾ ਗਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੁਰੂ ਜੀ ਦੇ ਕੁਝ ਪ੍ਰਸਿੱਧ ਪ੍ਰੇਮੀ ਸਿੱਖਾਂ ਦੀ ਵਾਰਤਾ। ਭਾਈ ਮੰਝ ਗੁਰੂ ਕਾ ਬੋਹਿਥਾ। ਭਾਈ ਮੰਝ ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲਾ ਪੀਰ ਨਿਗਾਹੀ ਦਾ ਉਪਾਸਕ ਸੀ। ਸਿੱਖਾਂ ਪਾਸੋਂ ਗੁਰੂ ਜੀ ਦਾ ਦਾਸ ਸੁਣ ਕੇ ਇੱਕ ਵਾਰ ਅੰਮ੍ਰਿਤਸਰ ਆਇਆ। ਕੁਝ ਦਿਨ ਗੁਰੂ ਜੀ ਦੀ ਕਥਾ ਉਪਦੇਸ਼ ਸੁਣ ਕੇ ਉਸਨੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਵੀ ਆਪਣੀ ਸਿੱਖੀ ਬਖਸ਼ੋ। ਗੁਰੂ ਜੀ ਨੇ ਕਿਹਾ, ਭਾਈ, ਸਿੱਖੀ ਬੜੀ ਕਠਿਨ ਹੈ, ਤੂੰ ਇੱਕ ਮੁਸਲਮਾਨ ਪੀਰ ਦਾ ਉਪਾਸਕ ਹੋ ਕੇ ਸਿੱਖੀ ਕਮਾ ਨਹੀਂ ਸਕੇਗਾ। ਸਿੱਖੀ ਨੂੰ ਧਾਰਨ ਤੇ ਕਮਾਉਣਾ ਬਹੁਤ ਕਠਿਨ ਹੈ। ਭਾਈ ਮੰਝ ਨੇ ਕਿਹਾ, ਮਾ ਪਾਤਸ਼ਾਹ, ਜੇ ਆਪ ਬਖਸ਼ਿਸ਼ ਕਰੋਗੇ ਤਾਂ ਸਿੱਖੀ ਕਮਾਉਣੀ ਕੋਈ ਕਠਿਨ ਨਹੀਂ ਹੋਵੇਗੀ। ਆਪ ਕਿਰਪਾ ਕਰਕੇ ਸਿੱਖੀ ਦਾਨ ਬਖਸ਼ੋ। ਉਸ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਗੁਰੂ ਜੀ ਨੇ ਉਸ ਨੂੰ ਸਿੱਖੀ ਦੀ ਰਹਿਤ ਬਹਿਤ ਦੱਸ ਕੇ ਕਿਹਾ ਕਿ ਆਪਣੇ ਘਰ ਜਾ ਕੇ ਪੀਰ ਖਾਨਾ ਢਾਹ ਕੇ ਸਿੱਖ ਸੰਗਤਾਂ ਦੀ ਸੇਵਾ ਤੇ ਸਤਿਨਾਮ ਦਾ ਸਿਮਰਨ ਕਰਿਆ ਕਰ। ਇਸ ਨਾਲ ਅੰਤ ਸਮੇਂ ਆਨੰਦ ਸਰੂਪ ਪਰਮਾਤਮਾ ਵਿੱਚ ਲੀਨ ਹੋ ਜਾਵੇਂਗਾ।
ਭਾਈ ਮੰਝ ਇਹ ਉਪਦੇਸ਼ ਲੈ ਕੇ ਘਰ ਚਲਿਆ ਗਿਆ। ਪੀਰਖਾਨਾ ਢਾਹ ਕੇ ਸਿੱਖੀ ਦੀ ਕੋਝਾ ਰੰਗਤ ਪ੍ਰਾਪਤ ਕਰਕੇ ਭਾਈ ਮੰਝ ਫਿਰ ਗੁਰੂ ਜੀ ਪਾਸ ਅੰਮ੍ਰਿਤਸਰ ਆ ਗਿਆ। ਦਿਨ ਰਾਤ ਗੁਰੂ ਕੇ ਲੰਗਰਾਂ ਦੀ ਅਤੇ ਸੰਗਤਾਂ ਦੀ ਸੇਵਾ ਵਿੱਚ ਜੁਟ ਗਿਆ। ਲੰਗਰ ਵਾਸਤੇ ਰੋਜ਼ ਜੰਗਲ ਵਿੱਚੋਂ ਲੱਕੜਾਂ ਦੀ ਪੰਡ ਲਿਆਉਣੀ ਅਤੇ ਸੰਗਤਾਂ ਦੇ ਭਾਂਡੇ ਮਾਂਜਣੇ ਅਤੇ ਹੋਰ ਜਲ ਪਾਣੀ ਦੀ ਸੇਵਾ ਕਰਨੀ। ਇੱਕ ਦਿਨ ਜਦ ਭਾਈ ਮੰਝ ਲੱਕੜਾਂ ਦੀ ਪੰਡ ਚੁੱਕੀ ਆ ਰਿਹਾ ਸੀ ਤਾਂ ਕਾਲੀ ਬੋਲੀ ਹਨੇਰੀ ਆ ਗਈ, ਜਿਸ ਕਰਕੇ ਉਹ ਹੌਲੀ ਹੌਲੀ ਤੁਰਿਆ ਆਉਂਦਾ ਖੂਹ ਦੀ ਖੁੰਡਲ ਵਿੱਚ ਡਿੱਗ ਪਿਆ। ਉਸ ਖੁੰਡਲ ਵਿੱਚ ਪਾਣੀ ਥੋੜ੍ਹਾ ਸੀ, ਜਿਸ ਵਿੱਚ ਮੰਝ ਆਪਣੇ ਆਪ ਨੂੰ ਸੰਭਾਲ ਕੇ ਸਿਰ ਤੇ ਲੱਕੜਾਂ ਦੀ ਪੰਡ ਚੁੱਕ ਕੇ ਖੜ੍ਹਾ ਗੁਰੂ ਗੁਰੂ ਕਰਨ ਲੱਗਾ। ਜਦ ਇਸ ਗੱਲ ਦਾ ਗੁਰੂ ਜੀ ਨੂੰ ਪਤਾ ਲੱਗਾ ਕਿ ਭਾਈ ਮੰਝ ਖੂਹ ਵਿੱਚ ਡਿੱਗਿਆ ਹੋਇਆ ਹੈ, ਗੁਰੂ ਗੁਰੂ ਜਪ ਰਿਹਾ ਹੈ, ਤਾਂ ਆਪ ਜੀ ਤਤ ਛਣ ਹੀ ਨੰਗੇ ਪੈਰੀ ਉਧਰ ਨੂੰ ਭੱਜ ਤੁਰੇ। ਪਿੱਛੇ ਸਿੱਖ ਵੀ ਰੱਸੇ ਅਤੇ ਗੁਰੂ ਜੀ ਦਾ ਘੋੜਾ ਦੌੜਾ ਕੇ ਭੱਜ ਪਈ। ਉਹ ਖੂਹ ਉੱਤੇ ਪਹੁੰਚ ਕੇ ਜਦ ਗੁਰੂ ਜੀ ਨੇ ਰੱਸੇ ਲਮਕਾ ਕੇ ਭਾਈ ਮੰਝ ਨੂੰ ਆਖਿਆ ਕਿ ਇਸ ਨੂੰ ਫੜ ਕੇ ਉੱਪਰ ਆ ਜਾਓ, ਤਾਂ ਮੰਝ ਨੇ ਕਿਹਾ, ਪਹਿਲਾਂ ਗੁਰੂ ਕੇ ਲੰਗਰਾਂ ਦੀਆਂ ਲੱਕੜਾਂ ਦੀ ਪੰਡ ਕੱਢ ਲਵੋ, ਮੈਂ ਪਿੱਛੋਂ ਨਿਕਲਾਂਗਾ। ਉਸ ਦੀ ਸ਼ਰਧਾ ਅਨੁਸਾਰ ਪਹਿਲਾਂ ਲੱਕੜਾਂ ਦੀ ਪੰਡ ਬਾਹਰ ਕੱਢ ਲਈ ਗਈ ਅਤੇ ਫੇਰ ਭਾਈ ਮੰਝ ਆਪ ਰੱਸਾ ਫੜ ਕੇ ਬਾਹਰ ਨਿਕਲਿਆ। ਭਾਈ ਮੰਝ ਖੂਹ ਵਿੱਚੋਂ ਬਾਹਰ ਆਇਆ। ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਮੰਝ, ਅਸੀਂ ਤੇਰੀ ਪ੍ਰੇਮ ਭਾਵਨਾ ਤੇ ਬਹੁਤ ਪ੍ਰਸੰਨ ਹਾਂ। ਤੂੰ ਜੋ ਮੰਗਣਾ ਮੰਗ ਲੈ, ਤੇਰੀ ਘਾਲ ਥਾਏਂ ਪੈ ਗਈ ਹੈ। ਮੰਝ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ, ਮੈਨੂੰ ਸਿੱਖੀ ਬਖਸ਼ੋ, ਸਿੱਖੀ ਬਖਸ਼ੋ, ਆਪਣੇ ਚਰਨਾਂ ਦਾ ਪ੍ਰੇਮ ਪਿਆਰ ਬਖਸ਼ੋ। ਭਾਈ ਮੰਝ ਦੀ ਸ਼ਰਧਾ ਪੂਰਨ ਬੇਨਤੀ ਸੁਣ ਕੇ ਗੁਰੂ ਜੀ ਨੇ ਅਤੇ ਪ੍ਰਸੰਨ ਹੋ ਕੇ ਉਸ ਨੂੰ ਆਪਣੀ ਸਿੱਖੀ ਜੱਫੀ ਵਿੱਚ ਲੈ ਕੇ ਕਿਹਾ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜਗ ਲੰਘਣ ਹਾਰਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿੱਡਾ ਵੱਡਾ ਵਰ ਦਿੱਤਾ ਗੁਰੂ ਸਾਹਿਬ ਜੀ ਨੇ। ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ। ਪਹਿਲਾਂ ਆਖਿਆ ਵੀ ਗੁਰੂ ਨੂੰ ਮੰਝ ਪਿਆਰਾ, ਫਿਰ ਗੁਰੂ ਮੰਝ ਪਿਆਰਾ ਵੀ, ਫਿਰ ਗੁਰੂ ਮੰਝ ਨੂੰ ਗੁਰੂ ਦੀ ਪਦਵੀ ਦੇ ਦਿੱਤੀ। ਫਿਰ ਆਖਿਆ ਮੰਝ ਗੁਰੂ ਕਾ ਬੋਹਿਥਾ। ਬੋਹਿਥਾ ਹੁੰਦਾ ਇੱਕ ਬੇੜਾ, ਜਹਾਜ਼।
ਵੀ ਇਹ ਜਹਾਜ਼ ਹੈ ਜਿਹੜਾ ਜਹਾਜ਼ ਦੇ ਵਿੱਚ ਬਹਿ ਕੇ, ਕਿਸ਼ਤੀ ਦੇ ਵਿੱਚ ਬਹਿ ਕੇ ਪਾਰ ਹੁੰਦਾ, ਵੀ ਇਹ ਮੰਝ ਗੁਰੂ ਦਾ ਜਹਾਜ਼ ਹੈ। ਜਾਗਾ ਲੰਘਣਹਾਰਾ, ਇੱਕ ਉਹ ਜਹਾਜ਼ ਹੁੰਦਾ ਜਿਹੜਾ ਸਮੁੰਦਰ ਦੇ ਵਿੱਚੋਂ ਪਾਰ ਕਰਦਾ ਹੈ। ਤੇ ਭਾਈ ਮੰਝ ਨੂੰ ਇਹ ਵਰ ਦਿੱਤਾ ਕਿ ਇਹ ਸੰਸਾਰ ਹੈ ਜਿਹੜਾ, ਸੰਸਾਰ ਸਮੁੰਦਰ ਦੇ ਵਿੱਚੋਂ ਇਹ ਭਾਈ ਮੰਝ ਜਹਾਜ਼ ਬਣ ਕੇ ਸੰਗਤਾਂ ਨੂੰ ਤਾਰੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਭਾਵ ਜਿਹੜਾ ਗੁਰੂ ਦੀ ਸਿੱਖਿਆ ਤੇ ਚੱਲੇਗਾ। ਆਪ ਜੀ ਦੇ ਪਿੱਤਰ ਪਾਵਨ ਸਰੀਰ ਨਾਲ ਲੰਘਣ ਕਰਕੇ ਮੰਝ ਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਗਈਆਂ। ਗੁਰੂ ਜੀ ਤੋਂ ਇਸ ਤਰ੍ਹਾਂ ਬਖਸ਼ਿਸ਼ ਪ੍ਰਾਪਤ ਕਰਕੇ ਗੁਰੂ ਜੀ ਦੀ ਆਗਿਆ ਨਾਲ ਭਾਈ ਮੰਝ ਆਪਣੇ ਪਰਿਵਾਰ ਵਿੱਚ ਆਪਣੇ ਘਰ ਚਲਿਆ ਗਿਆ ਤੇ ਸਿੱਖੀ ਦੀ ਪ੍ਰਚਾਰ ਕਰਦਾ ਹੋਇਆ ਮੋਕਸ਼ ਨੂੰ ਪ੍ਰਾਪਤ ਹੋਇਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਭਾਈ ਮੰਝ ਦੀ ਕਥਾ ਆਪਾਂ ਸਰਵਣ ਕੀਤੀ ਹੈ। ਜਦੋਂ ਗੁਰੂ ਸਾਹਿਬ ਜੀ ਦੀ ਸ਼ਰਨ ਆਉਂਦਾ ਹੈ ਤੇ ਪਹਿਲਾਂ ਇਹ ਪੀਰਖਾਨੇ ਦੀ ਜਾ ਕੇ ਮੁਸਲਮਾਨਾਂ ਦੀ ਸੇਵਾ ਕਰਿਆ ਕਰਦਾ ਸੀ। ਤੇ ਫਿਰ ਜਦੋਂ ਸੰਗਤ ਦੀ ਪ੍ਰਾਪਤੀ ਹੋਈ ਤੇ ਗੁਰੂ ਜੀ ਨੂੰ ਕਹਿਣ ਲੱਗਾ ਵੀ ਮਹਾਰਾਜ, ਮੈਨੂੰ ਸਿੱਖੀ ਬਖਸ਼ੋ। ਆਪਾਂ ਰੋਜ਼ਾਨਾ ਕਹਿੰਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਿਬੇਕ ਦਾਨ, ਵਸਾਹ ਦਾਨ, ਭਰੋਸਾ ਦਾਨ ਤੇ ਦਾਨਾਂ ਸਿਰ ਦਾਨ, ਨਾਮ ਦਾਨ, ਸ਼੍ਰੋਮਣੀ ਸਭ ਤੋਂ ਵੱਡਾ ਨਾਮ ਦਾਨ ਦੀ। ਕੋਈ ਅਰਦਾਸ ਕਰਾਵੇ ਜਾਂ ਨਾ ਕਰਾਵੇ, ਸਾਰਿਆਂ ਦੀ ਅਰਦਾਸ ਹੁੰਦੀ ਹੈ ਤੇ 12 ਵਾਰ ਸਾਰਿਆਂ ਨੂੰ ਮਿਲਦਾ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ, ਭਾਈ ਮੰਝ, ਸਿੱਖੀ ਕਮਾਉਣੀ ਬੜੀ ਕਠਿਨ ਹੈ। ਕਹਿੰਦਾ, ਮਹਾਰਾਜ ਤੁਸੀਂ ਕਿਰਪਾ ਕਰ ਦਿਓ, ਸਿੱਖੀ ਕਮਾਈ ਜਾਵੇਗੀ। ਤੇ ਗੁਰੂ ਸਾਹਿਬ ਜੀ ਕਹਿੰਦੇ, ਜਾ ਕੇ ਪਹਿਲਾਂ ਸਭ ਤੋਂ ਜਾ ਕੇ ਪੀਰਖਾਨਾ ਢਾਹ ਦੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਸਾਨੂੰ ਡਰ ਲੱਗਦਾ ਹੈ ਜੇ ਪੀਰਖਾਨਾ ਢਾਹ ਦਿੱਤਾ, ਬਾਬੇ ਦੀ ਫੋਟੋ ਚੱਕ ਦਿੱਤੀ, ਮੱਟੀ ਢਾਹ ਦਿੱਤੀ, ਮੜ੍ਹੀਆਂ ਮਸਾਨੀਆਂ ਨੂੰ ਢਾਹ ਦਿੱਤਾ, ਕੋਈ ਪਸ਼ੂ ਦਾ ਨੁਕਸਾਨ ਹੋਵੇਗਾ, ਘਰ ਦੇ ਪਰਿਵਾਰ ਦਾ ਨੁਕਸਾਨ ਹੋ ਜਾਵੇਗਾ। ਸਿੱਖੀ ਕਮਾਉਣੀ ਬੜੀ ਕਠਿਨ ਹੁੰਦੀ ਹੈ ਤੇ ਬੜੀ ਸੌਖੀ ਹੁੰਦੀ ਹੈ ਜੇ ਗੁਰੂ ਦੇ ਬਚਨ ਸਾਡੇ ਮਨ ਦੇ ਵਿੱਚ ਵਸ ਜਾਣ। ਤੇ ਫੇਰ ਜਦੋਂ ਫੇਰ ਸੇਵਾ ਦੇ ਵਿੱਚ ਲੱਗ ਗਿਆ ਤੇ ਸੇਵਾ ਦੇ ਵਿੱਚ ਇੰਨਾ ਲੱਗ ਗਿਆ, ਇੰਨਾ ਮਸਤਾਨਾ ਹੋ ਗਿਆ, ਗੁਰੂ ਕੇ ਲੰਗਰਾਂ ਦੀਆਂ ਲੱਕੜਾਂ ਲੈ ਕੇ ਆਉਂਦਾ ਹੈ ਰੋਜ਼ਾਨਾ ਹੀ। ਤੇ ਜਦੋਂ ਫਿਰ ਕਾਲੀ ਬੋਲੀ ਹਨੇਰੀ ਆਈ, ਸ਼ਾਮ ਦਾ ਸਮਾਂ, ਖੂਹ ਦੇ ਵਿੱਚ ਡਿੱਗਿਆ ਤੇ ਗੁਰੂ ਗੁਰੂ ਜਪੀ ਜਾਂਦਾ ਤੇ ਸਤਿਗੁਰੂ ਜੀ ਨੂੰ ਪਤਾ ਲੱਗਿਆ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਗੁਰੂ ਜੀ ਉੱਠੇ, ਸਿੱਖਾਂ ਨੂੰ ਨਾਲ ਲਿਆ, ਘੋੜਾ ਦੌੜਾਇਆ ਜਿੱਥੇ ਭਾਈ ਮੰਝ ਡਿੱਗਿਆ ਸੀਗਾ। ਭਾਈ ਮੰਝ ਨੂੰ ਜਾ ਕੇ ਆਵਾਜ਼ ਮਾਰਦੇ, ਭਾਈ ਮੰਝ, ਇਹ ਰੱਸਾ ਪਕੜ ਬਾਹਰ ਆ ਜਾ। ਤੇ ਅੱਗੋਂ ਥੱਲੋਂ ਆਵਾਜ਼ ਆਈ ਖੂਹ ਦੇ ਵਿੱਚੋਂ, ਭਾਈ ਮੰਝ ਕਹਿਣ ਲੱਗਾ, ਸਤਿਗੁਰੂ ਜੀ, ਜਿਹੜੀਆਂ ਗੁਰੂ ਕੇ ਲੰਗਰਾਂ ਵਾਸਤੇ ਪਹਿਲਾਂ ਲੱਕੜਾਂ ਇਕੱਠੀਆਂ ਕੀਤੀਆਂ, ਇਹਨਾਂ ਨੂੰ ਪਹਿਲਾਂ ਬਾਹਰ ਕੱਢੋ। ਭਾਈ ਮੰਝ ਨੇ ਪੰਡ ਬੰਨ੍ਹੀ ਤੇ ਸਤਿਗੁਰੂ ਜੀ ਨੇ ਆਪਣੇ ਕੋਮਲ ਹੱਥਾਂ ਦੇ ਨਾਲ ਉਸ ਪੰਡ ਨੂੰ ਬਾਹਰ ਕੱਢਿਆ। ਫੇਰ ਭਾਈ ਮੰਝ ਨੂੰ ਸਿੱਖਾਂ ਨੇ, ਗੁਰੂ ਦਿਆਂ ਨੇ ਬਾਹਰ ਕੱਢਿਆ। ਜਦੋਂ ਬਾਹਰ ਨਿਕਲਿਆ ਤੇ ਭਾਈ ਮੰਝ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਸਤਿਗੁਰੂ ਜੀ ਕਹਿੰਦੇ, ਮੰਗ ਮੰਝਾ ਕੀ ਮੰਝ, ਭਾਈ ਮੰਝ ਮੰਗ ਕੀ ਮੰਗਦਾ ਹੈ? ਤੇ ਕੀ ਮੰਗਿਆ, ਧਿਆਨ ਦੇਣਾ ਹੁਣ। ਕਹਿੰਦਾ, ਸਤਿਗੁਰੂ ਜੀ, ਜੇ ਤੁਠੇ ਹੋ ਤਾਂ ਕਿਰਪਾ ਕੀਤੀ ਹੈ ਤੇ ਮੈਨੂੰ ਸਿੱਖੀ ਦਾਨ ਬਖਸ਼ੋ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਜੇ ਆਪਾਂ ਹੁੰਦੀ ਤੇ ਆਪਾਂ ਕੀ ਕਹਿਣਾ ਸੀ? ਸੱਚੇ ਪਾਤਸ਼ਾਹ, ਚੰਗਾ ਮਕਾਨ ਬਣ ਜਾਵੇ, ਚੰਗੀਆਂ ਕੋਠੀਆਂ ਬਣ ਜਾਣ, ਚੰਗਲਾ ਬੰਗਲਾ ਬਣ ਜਾਵੇ, ਚੰਗੀ ਦੁਕਾਨਦਾਰੀ ਬਣ ਜਾਵੇ, ਚੰਗਾ ਘਰ-ਬਾਰ ਬਣ ਜੇ, ਮਹਿਲ ਮਾੜੀਆਂ ਬਣ ਜਾਣ, ਚੰਗੀ ਪ੍ਰਾਪਰਟੀ ਹੋ ਜਾਵੇ, ਚੰਗਾ ਧਨ ਦੌਲਤ ਹੋ ਜੇ, ਚੰਗੀ ਜ਼ਮੀਨ ਬਣ ਜਾਵੇ। ਆਪਾਂ ਤਾਂ ਇਹ ਮੰਗਾਂ ਮੰਗਣੀਆਂ ਨੇ। ਪਰ ਗੁਰੂ ਸਾਹਿਬ ਦੇ ਦਰ ਤੇ ਜਦੋਂ ਆਉਣੇ ਆ ਤੇ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਰਾਜ ਨ ਚਾਹੂੰ ਮੁਕਤ ਨ ਚਾਹੂੰ ਮਨ ਪ੍ਰੀਤ ਚਰਨ ਕਮਲਾਰੀ। ਨਾ ਮੈਨੂੰ ਰਾਜ ਭਾਗ ਦੀ ਲੋੜ, ਤਖਤ ਦੀ ਲੋੜ ਹੈ। ਜੇ ਤੁਠੇ ਆ ਤਾਂ ਕਿਰਪਾ ਕਰਕੇ ਆਪਣੇ ਚਰਨਾਂ ਕਮਲਾਂ ਵਿੱਚ ਮੈਨੂੰ ਬਖਸ਼ੋ। ਮੈਨੂੰ ਆਪ ਜੀ ਦੇ ਦਰ ਦਾ ਕੂਕਰ ਬਣਾ ਕੇ ਮੈਂ ਬਾਰ ਮੂਹਰੇ ਬੈਠ ਜਾਵਾਂ। ਸੱਚੇ ਪਾਤਸ਼ਾਹ, ਮੈਨੂੰ ਇਹ ਸਿੱਖੀ ਬਖਸ਼ੋ। ਤੇ ਆਪਾਂ ਸਤਿਗੁਰੂ ਜੀ ਤੋਂ ਇਹ ਗਿਆਨ ਲੈਣ ਵਾਸਤੇ ਆਉਣੇ ਆ ਕਿ ਰਾਜ ਨ ਚਾਹੂੰ ਮੁਕਤ ਨ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ, ਨਾ ਮੈਨੂੰ ਰਾਜ ਭਾਗ ਦੀ ਲੋੜ, ਨਾ ਮੁਕਤੀ ਦੀ ਲੋੜ ਹੈ। ਕਿਰਪਾ ਕਰਕੇ ਜੇ ਤੁਠੇ ਆ ਤਾਂ ਆਪਣੇ ਚਰਨਾਂ ਕਮਲਾਂ ਦੇ ਵਿੱਚ ਰੱਖੋ। ਤੇ ਭਾਈ ਮੰਝ ਸਤਿਗੁਰੂ ਜੀ ਨੇ ਜੱਫੀ ਦੇ ਵਿੱਚ ਲਿਆ ਤੇ ਜੱਫੀ ਦੇ ਵਿੱਚ ਲੈ ਕੇ ਇਹ ਵਰ ਦਿੱਤਾ, ਮੰਝ ਪਿਆਰਾ ਗੁਰੂ ਨੂੰ ਗੁਰੂ ਮੱਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਭਾਈ ਬੋਹੜ ਦੀ ਕਥਾ ਇਹ ਆਪ ਜੀ ਨੇ ਕੱਲ੍ਹ ਨੂੰ ਸਰਵਣ ਕਰਨੀ ਹੈ, ਕਿਉਂਕਿ ਸਮੇਂ ਵਿੱਚ ਰਹਿ ਕੇ ਆਪਾਂ ਸਮਾਪਤੀ ਕਰਨੀ ਹੈ। ਤੇ ਕੱਲ੍ਹ ਨੂੰ ਭਾਈ ਬੋਹੜ ਦੀ ਕਥਾ ਹੋਵੇਗੀ। ਤੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜਾ, ਉਹਨਾਂ ਦੀ ਇਹ ਕਥਾ ਵਾਰਤਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।